টাইমস ਨਾਉ ਪੰਜਾਬ ਅੱਗੇ ਆਜ਼ਾਦੀ ਦਿਹਾੜੇ ਪਰ ਆਜ ਮੈਂ 79ਵੇਂ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਸਾਰੇ ਪਟਿਆਲਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਖਾਸ ਕਰਕੇ ਸਾਰੇ ਮੁਲਾਜ਼ਮਾਂ ਨੂੰ ਸਾਰੇ ਡਿਪਾਰਟਮੈਂਟਸ ਨੂੰ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਸਾਰਿਆਂ ਨੂੰ ਵਧਾਈ ਦਿੰਦਾ ਤੇ ਬੇਨਤੀ ਕਰਾਂਗਾ ਕਿ ਆਪਾਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਇਕ ਸਾਰਿਆਂ ਨੇ ਤਹਈਆ ਕਰੀਏ ਕਿ ਆਪਣੇ ਸ਼ਹਿਰ ਨੂੰ ਬਹੁਤ ਵਧੀਆ ਸਾਫ਼ ਸੁੱਤਰਾ ਤੇ ਖੂਬਸੂਰਤ ਬਣਾਈਏ ਉਸ ਵਲ ਸਾਰੇ ਰਲ ਕੇ ਕੁਪਰਾਲਾ ਕਰੀਏ ਇਹ ਮੈਂ ਸਨੇਹ ਦਿਨ ਜਾਂਦਾ ਹਾਂਉਗਾ ਪ੍ਰਦੇਸ਼ ਜਗਤੀ ਜਿਹੜਾ ਬਣਾ ਰਿਹਾ ਉੱਤੇ ਖਰਾਬ ਪ੍ਰੈਸ਼ ਬਣਾਣਾ ਬਲੋਂ ਇਹ ਕੁਪਰਾਲਾ ਕੀਤਾ ਗਿਆ ਕਿ ਸਟਾਲ ਲਗਾਇਆ ਗਿਆ ਫਲਦਾਰ ਬੂਟੇ ਦਾ ਪਰ ਫੁੱਲਾਮਲੇ ਬੂਟੇ ਦਾ ਪੂਰੇ ਪਰਿਵਰ ਅਸੀਂ ਇਸੇ ਕਰਕੇ ਜਿਹੜਾ ਸਟਾਲ ਲਗਾਇਆ ਅੱਜ ਦੇ ਦਿਨ ਇਹ ਫਰੀ ਬੂਟੇ ਸਾਰਿਆਂ ਨੂੰ ਦਿੱਤੇ ਜਾ ਰਹੇ ਕੋਈ ਵੀ ਲੈ ਆ ਸਕਦਾ ਬੇਸਿਕਲੀ ਅਸੀਂ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ ਮੋਟੀਵੇਟ ਕਰ ਰਹੇ ਹਾਂ ਇਹ ਬੂਟੇ ਵੱਧ ਵੱਧ ਲਗਾਉਣੇ ਚਾਹੀਦੇ ਸਾਡਾ ਸਾਡਾ ਜਿਹੜਾ ਫੋਰੈਸਟ ਕਵਰ ਹੈ ਬਹੁਤ ਘੱਟ ਹੈ ਗ੍ਰੀਨ ਏਰੀਆ ਤੇ ਉਹਨੂੰ ਸਾਨੂੰ ਵਧਾਉਣਾ ਚਾਹੀਦਾ ਜੋ ਕਿ ਲੰਮੇ ਸਮੇਂ ਤੱਕ ਆਉਣ ਵਾਲੀਆਂ ਸਾਡੀਆਂ ਜਨਰੇਸ਼ਨਸ ਤੱਕ ਲਾਹੇਵੰਦ ਰਹੇ। ਜੀ ਸਰ ਸਰ ਅੱਜ ਯੂਨੀਵਰਸਲ ਸਟਰੀਟ ਦਾ ਸਲੂ ਪਲਾਨ ਆਇਆ ਕਿੰਨਾ ਚਾਹੁੰਦੇ ਅੱਜ 79th ਇੰਡੀਪੈਂਡੈਂਸ ਡੇ ਦੇ ਮੌਕੇ ਤੇ ਮੈਂ ਪੂਰੇ ਦੁਨੀਆ ਦੇ ਵਿੱਚ तमाम ਭਾਰਤ ਵਾਸੀਆਂ ਨੂੰ ਖਾਸ ਤੌਰ ਤੇ ਬਟਾਲਾ ਦੇ ਲੋਕਾਂ ਨੂੰ ਆਜ਼ਾਦੀ ਦਿਵਸ ਦੀ ਬਹੁਤ-ਬਹੁਤ ਮੁਬਾਰਕ ਦਿਨਾਂ ਚੋਣਾ ਇਸ ਮੌਕੇ ਤੇ ਅੱਜ ਅਸੀਂ ਉਹਨਾਂ ਲੋਕਾਂ ਦੀਆਂ ਕੁਰਬਾਨੀਆਂ ਯਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਦੇਸ਼ ਦੇ ਪਿੱਛੇ ਆਪਣੀਆਂ ਜਾਨਾਂ ਵਾਰ ਦਿੱਤੀਆਂ ਦਾ ਨਾਲ ਦੇ ਨਾਲ ਮੈਂ ਇਹ ਵੀ ਕਹਿਣਾ ਚਾਹਣਾ ਕਿ ਅਸੀਂ ਸਾਰੇ ਰਲ ਕੇ ਤਿਆ ਕਰੀਏ ਕਿ ਰਲ ਕੇ ਅਸੀਂ ਇਸ ਦੇਸ਼ ਦੀ ਤਰੱਕੀ ਲਈ ਇਹਦੀ ਪ੍ਰੋਸਪਰਿਟੀ ਲਈ ਆਪਣੀ ਭਾਗੀਦਾਰੀ ਪਾਈਏ ਜਿਹੜੀ ਜਨਰੇਸ਼ਨ ਆ ਨਿਊ ਜਨਰੇਸ਼ਨ ਇਹਨੂੰ ਅੱਜ ਦੇ ਦਿਨ ਵੀ ਮੈਸੇਜ ਅੱਜ ਦੇ ਦਿਨ ਮੈਂ ਬਸ ਇਹੀ ਮੈਸੇਜ ਦੇਣਾ ਚਾਹੁੰਨਾ ਕਿ ਇਹ ਜਿਹੜਾ ਅੱਜ ਆਜ਼ਾਦੀ ਦਿਵਸ ਹੈ ਬਹੁਤ ਸਟਰਗਲ ਤੋਂ ਬਾਅਦ ਕੁਰਬਾਨੀਆਂ ਤੋਂ ਬਾਅਦ ਦੇਸ਼ ਦੀ ਆਜ਼ਾਦੀ ਸਾਨੂੰ ਮਿਲੀ ਹੈ ਤਾਂ ਇਸ ਦੇਸ਼ ਨੂੰ ਆਪਾਂ ਦੁਨੀਆ ਦਾ ਨੰਬਰ 1 ਦੇਸ਼ ਬਣਾਈਏ ਤਾਂ ਉਹਦੇ ਵਿੱਚ ਆਪਣਾ ਯੋਗਦਾਨ ਅਸੀਂ ਪਾਈਏ ਆਪਣੀ ਭਾਗਦਾਰੀ ਪਾਈਏ ਥੈਂਕ ਯੂ ਟਾਈਮਸ ਨਾਓ ਪੰਜਾਬ